ਆਕਲੈਂਡ ਤੋਂ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕੌਂਸਲ ਨੇ ਸਖਤ ਕਾਰਵਾਈ ਕੀਤੀ ਹੈ। ਜੀ ਹਾਂ, ਆਕਲੈਂਡ ਕੌਂਸਲ ਨੇ ਇੱਕ ਦਿਨ ਦੇ ਵਿੱਚ 6027 ਨੋਟਿਸ ਜਾਰੀ ਕਰ ਦਿੱਤੇ ਹਨ। ਇਹ ਨੋਟਿਸ ਉਹਨਾਂ ਮਾਲਕਾਂ ਨੂੰ ਭੇਜੇ ਗਏ ਹਨ ਜਿਨ੍ਹਾਂ ਨੇ ਕਈ ਵਾਰ ਚੇਤਾਵਨੀਆਂ ਦੇ ਬਾਵਜੂਦ ਆਪਣੇ ਕੁੱਤੇ ਰਜਿਸਟਰ ਨਹੀਂ ਕਰਵਾਏ। ਕੌਂਸਲ ਦੇ ਅੰਕੜਿਆਂ ਮੁਤਾਬਿਕ ਅਜੇ ਵੀ 29,000 ਤੋਂ ਵੱਧ ਕੁੱਤੇ ਰਜਿਸਟਰ ਨਹੀਂ ਹੋਏ ਹਨ। ਕਈ ਵਾਰ ਯਾਦ ਦਿਵਾਉਣ ਲਈ ਮੇਲ ਵੀ ਭੇਜੀ ਗਈ ਹੈ ਤੇ ਪੱਤਰ ਵੀ ਭੇਜੇ ਗਏ ਹਨ। ਮਿਆਦ ਵੀ 2 ਹਫ਼ਤਿਆਂ ਲਈ ਵਧਾ ਦਿੱਤੀ ਗਈ ਸੀ, ਪਰ ਫਿਰ ਵੀ ਕੰਪਲਾਈਂਸ ਬਹੁਤ ਘੱਟ ਹੈ। ਹੁਣ ਮਾਲਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਕੋਲ 28 ਦਿਨ ਦਾ ਸਮਾਂ ਹੈ ਜੁਰਮਾਨਾ ਭਰਨ ਲਈ। ਜੇ ਪੈਸੇ ਨਾ ਭਰੇ ਗਏ ਤਾਂ ਇਹ ਕੇਸ ਨਿਆਂ ਮੰਤਰਾਲੇ ਨੂੰ ਭੇਜਿਆ ਜਾਵੇਗਾ। ਐਨੀਮਲ ਮੈਨੇਜਮੈਂਟ ਮੈਨੇਜਰ ਐਲੀ ਵੈਤੋਆ ਨੇ ਕਿਹਾ ਹੈ ਕਿ ਇਹ ਹਾਲਾਤ ਨਿਰਾਸ਼ਾਜਨਕ ਅਤੇ ਦਿਲ ਨੂੰ ਤੋੜਨ ਵਾਲੇ ਹਨ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਰਜਿਸਟ੍ਰੇਸ਼ਨ ਕੋਈ ਆਪਸ਼ਨ ਨਹੀਂ ਹੈ, ਇਹ ਕਾਨੂੰਨੀ ਲੋੜ ਹੈ। ਇਸ ਲਈ ਹੀ ਅਸੀਂ ਭਟਕਦੇ ਕੁੱਤਿਆਂ ਤੇ ਕਾਬੂ ਪਾਉਂਦੇ ਹਾਂ ਤੇ ਹਮਲਾ ਕਰਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕਾਰਵਾਈ ਕਰਦੇ ਹਾਂ। ਕੌਂਸਲ ਦੇ ਅਨੁਸਾਰ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤੇ ਹੀ ਜ਼ਿਆਦਾ ਤੰਗ ਕਰਦੇ ਹਨ ਤੇ ਗਲੀਆਂ ਦੇ ਵਿੱਚ ਭਟਕਦੇ ਵੀ ਰਹਿੰਦੇ ਹਨ। ਵੈਤੋਆ ਨੇ ਮਾਲਕਾਂ ਨੂੰ ਆਖਰੀ ਵਾਰ ਸਪਸ਼ਟ ਸੁਨੇਹਾ ਦਿੱਤਾ ਹੈ। ਇਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਹੁਣ ਰਹਿਮ ਨਹੀਂ ਕੀਤਾ ਜਾਵੇਗਾ। ਆਪਣੇ ਕੁੱਤਿਆਂ ਨੂੰ ਤੁਰੰਤ ਰਜਿਸਟਰ ਕਰਵਾਓ, ਨਹੀਂ ਤਾਂ ਨਤੀਜੇ ਭੁਗਤਣ ਲਈ ਤਿਆਰ ਰਹੋ। ਆਕਲੈਂਡ ਤੋਂ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕੌਂਸਲ ਨੇ ਸਖਤ ਕਾਰਵਾਈ ਕੀਤੀ ਹੈ। ਜੀ ਹਾਂ, ਆਕਲੈਂਡ ਕੌਂਸਲ ਨੇ ਇੱਕ ਦਿਨ ਦੇ ਵਿੱਚ 6027 ਨੋਟਿਸ ਜਾਰੀ ਕਰ ਦਿੱਤੇ ਹਨ। ਇਹ ਨੋਟਿਸ ਉਹਨਾਂ ਮਾਲਕਾਂ ਨੂੰ ਭੇਜੇ ਗਏ ਹਨ ਜਿਨ੍ਹਾਂ ਨੇ ਕਈ ਵਾਰ ਚੇਤਾਵਨੀਆਂ ਦੇ ਬਾਵਜੂਦ ਆਪਣੇ ਕੁੱਤੇ ਰਜਿਸਟਰ ਨਹੀਂ ਕਰਵਾਏ। ਕੌਂਸਲ ਦੇ ਅੰਕੜਿਆਂ ਮੁਤਾਬਿਕ ਅਜੇ ਵੀ 29,000 ਤੋਂ ਵੱਧ ਕੁੱਤੇ ਰਜਿਸਟਰ ਨਹੀਂ ਹੋਏ ਹਨ। ਕਈ ਵਾਰ ਯਾਦ ਦਿਵਾਉਣ ਲਈ ਮੇਲ ਵੀ ਭੇਜੀ ਗਈ ਹੈ ਤੇ ਪੱਤਰ ਵੀ ਭੇਜੇ ਗਏ ਹਨ। ਮਿਆਦ ਵੀ 2 ਹਫ਼ਤਿਆਂ ਲਈ ਵਧਾ ਦਿੱਤੀ ਗਈ ਸੀ, ਪਰ ਫਿਰ ਵੀ ਕੰਪਲਾਈਂਸ ਬਹੁਤ ਘੱਟ ਹੈ। ਹੁਣ ਮਾਲਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਕੋਲ 28 ਦਿਨ ਦਾ ਸਮਾਂ ਹੈ ਜੁਰਮਾਨਾ ਭਰਨ ਲਈ। ਜੇ ਪੈਸੇ ਨਾ ਭਰੇ ਗਏ ਤਾਂ ਇਹ ਕੇਸ ਨਿਆਂ ਮੰਤਰਾਲੇ ਨੂੰ ਭੇਜਿਆ ਜਾਵੇਗਾ। ਐਨੀਮਲ ਮੈਨੇਜਮੈਂਟ ਮੈਨੇਜਰ ਐਲੀ ਵੈਤੋਆ ਨੇ ਕਿਹਾ ਹੈ ਕਿ ਇਹ ਹਾਲਾਤ ਨਿਰਾਸ਼ਾਜਨਕ ਅਤੇ ਦਿਲ ਨੂੰ ਤੋੜਨ ਵਾਲੇ ਹਨ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਰਜਿਸਟ੍ਰੇਸ਼ਨ ਕੋਈ ਆਪਸ਼ਨ ਨਹੀਂ ਹੈ, ਇਹ ਕਾਨੂੰਨੀ ਲੋੜ ਹੈ। ਇਸ ਲਈ ਹੀ ਅਸੀਂ ਭਟਕਦੇ ਕੁੱਤਿਆਂ ਤੇ ਕਾਬੂ ਪਾਉਂਦੇ ਹਾਂ ਤੇ ਹਮਲਾ ਕਰਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕਾਰਵਾਈ ਕਰਦੇ ਹਾਂ। ਕੌਂਸਲ ਦੇ ਅਨੁਸਾਰ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤੇ ਹੀ ਜ਼ਿਆਦਾ ਤੰਗ ਕਰਦੇ ਹਨ ਤੇ ਗਲੀਆਂ ਦੇ ਵਿੱਚ ਭਟਕਦੇ ਵੀ ਰਹਿੰਦੇ ਹਨ। ਵੈਤੋਆ ਨੇ ਮਾਲਕਾਂ ਨੂੰ ਆਖਰੀ ਵਾਰ ਸਪਸ਼ਟ ਸੁਨੇਹਾ ਦਿੱਤਾ ਹੈ। ਇਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਹੁਣ ਰਹਿਮ ਨਹੀਂ ਕੀਤਾ ਜਾਵੇਗਾ। ਆਪਣੇ ਕੁੱਤਿਆਂ ਨੂੰ ਤੁਰੰਤ ਰਜਿਸਟਰ ਕਰਵਾਓ, ਨਹੀਂ ਤਾਂ ਨਤੀਜੇ ਭੁਗਤਣ ਲਈ ਤਿਆਰ ਰਹੋ।
ਆਕਲੈਂਡ ਤੋਂ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕੌਂਸਲ ਨੇ ਸਖਤ ਕਾਰਵਾਈ ਕੀਤੀ ਹੈ। ਜੀ ਹਾਂ, ਆਕਲੈਂਡ ਕੌਂਸਲ ਨੇ ਇੱਕ ਦਿਨ ਦੇ ਵਿੱਚ 6027 ਨੋਟਿਸ ਜਾਰੀ ਕਰ ਦਿੱਤੇ ਹਨ। ਇਹ ਨੋਟਿਸ ਉਹਨਾਂ ਮਾਲਕਾਂ ਨੂੰ ਭੇਜੇ ਗਏ ਹਨ ਜਿਨ੍ਹਾਂ ਨੇ ਕਈ ਵਾਰ ਚੇਤਾਵਨੀਆਂ ਦੇ ਬਾਵਜੂਦ ਆਪਣੇ ਕੁੱਤੇ ਰਜਿਸਟਰ ਨਹੀਂ ਕਰਵਾਏ। ਕੌਂਸਲ ਦੇ ਅੰਕੜਿਆਂ ਮੁਤਾਬਿਕ ਅਜੇ ਵੀ 29,000 ਤੋਂ ਵੱਧ ਕੁੱਤੇ ਰਜਿਸਟਰ ਨਹੀਂ ਹੋਏ ਹਨ। ਕਈ ਵਾਰ ਯਾਦ ਦਿਵਾਉਣ ਲਈ ਮੇਲ ਵੀ ਭੇਜੀ ਗਈ ਹੈ ਤੇ ਪੱਤਰ ਵੀ ਭੇਜੇ ਗਏ ਹਨ। ਮਿਆਦ ਵੀ 2 ਹਫ਼ਤਿਆਂ ਲਈ ਵਧਾ ਦਿੱਤੀ ਗਈ ਸੀ, ਪਰ ਫਿਰ ਵੀ ਕੰਪਲਾਈਂਸ ਬਹੁਤ ਘੱਟ ਹੈ। ਹੁਣ ਮਾਲਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਕੋਲ 28 ਦਿਨ ਦਾ ਸਮਾਂ ਹੈ ਜੁਰਮਾਨਾ ਭਰਨ ਲਈ। ਜੇ ਪੈਸੇ ਨਾ ਭਰੇ ਗਏ ਤਾਂ ਇਹ ਕੇਸ ਨਿਆਂ ਮੰਤਰਾਲੇ ਨੂੰ ਭੇਜਿਆ ਜਾਵੇਗਾ। ਐਨੀਮਲ ਮੈਨੇਜਮੈਂਟ ਮੈਨੇਜਰ ਐਲੀ ਵੈਤੋਆ ਨੇ ਕਿਹਾ ਹੈ ਕਿ ਇਹ ਹਾਲਾਤ ਨਿਰਾਸ਼ਾਜਨਕ ਅਤੇ ਦਿਲ ਨੂੰ ਤੋੜਨ ਵਾਲੇ ਹਨ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਰਜਿਸਟ੍ਰੇਸ਼ਨ ਕੋਈ ਆਪਸ਼ਨ ਨਹੀਂ ਹੈ, ਇਹ ਕਾਨੂੰਨੀ ਲੋੜ ਹੈ। ਇਸ ਲਈ ਹੀ ਅਸੀਂ ਭਟਕਦੇ ਕੁੱਤਿਆਂ ਤੇ ਕਾਬੂ ਪਾਉਂਦੇ ਹਾਂ ਤੇ ਹਮਲਾ ਕਰਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕਾਰਵਾਈ ਕਰਦੇ ਹਾਂ। ਕੌਂਸਲ ਦੇ ਅਨੁਸਾਰ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤੇ ਹੀ ਜ਼ਿਆਦਾ ਤੰਗ ਕਰਦੇ ਹਨ ਤੇ ਗਲੀਆਂ ਦੇ ਵਿੱਚ ਭਟਕਦੇ ਵੀ ਰਹਿੰਦੇ ਹਨ। ਵੈਤੋਆ ਨੇ ਮਾਲਕਾਂ ਨੂੰ ਆਖਰੀ ਵਾਰ ਸਪਸ਼ਟ ਸੁਨੇਹਾ ਦਿੱਤਾ ਹੈ। ਇਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਹੁਣ ਰਹਿਮ ਨਹੀਂ ਕੀਤਾ ਜਾਵੇਗਾ। ਆਪਣੇ ਕੁੱਤਿਆਂ ਨੂੰ ਤੁਰੰਤ ਰਜਿਸਟਰ ਕਰਵਾਓ, ਨਹੀਂ ਤਾਂ ਨਤੀਜੇ ਭੁਗਤਣ ਲਈ ਤਿਆਰ ਰਹੋ। ਆਕਲੈਂਡ ਤੋਂ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕੌਂਸਲ ਨੇ ਸਖਤ ਕਾਰਵਾਈ ਕੀਤੀ ਹੈ। ਜੀ ਹਾਂ, ਆਕਲੈਂਡ ਕੌਂਸਲ ਨੇ ਇੱਕ ਦਿਨ ਦੇ ਵਿੱਚ 6027 ਨੋਟਿਸ ਜਾਰੀ ਕਰ ਦਿੱਤੇ ਹਨ। ਇਹ ਨੋਟਿਸ ਉਹਨਾਂ ਮਾਲਕਾਂ ਨੂੰ ਭੇਜੇ ਗਏ ਹਨ ਜਿਨ੍ਹਾਂ ਨੇ ਕਈ ਵਾਰ ਚੇਤਾਵਨੀਆਂ ਦੇ ਬਾਵਜੂਦ ਆਪਣੇ ਕੁੱਤੇ ਰਜਿਸਟਰ ਨਹੀਂ ਕਰਵਾਏ। ਕੌਂਸਲ ਦੇ ਅੰਕੜਿਆਂ ਮੁਤਾਬਿਕ ਅਜੇ ਵੀ 29,000 ਤੋਂ ਵੱਧ ਕੁੱਤੇ ਰਜਿਸਟਰ ਨਹੀਂ ਹੋਏ ਹਨ। ਕਈ ਵਾਰ ਯਾਦ ਦਿਵਾਉਣ ਲਈ ਮੇਲ ਵੀ ਭੇਜੀ ਗਈ ਹੈ ਤੇ ਪੱਤਰ ਵੀ ਭੇਜੇ ਗਏ ਹਨ। ਮਿਆਦ ਵੀ 2 ਹਫ਼ਤਿਆਂ ਲਈ ਵਧਾ ਦਿੱਤੀ ਗਈ ਸੀ, ਪਰ ਫਿਰ ਵੀ ਕੰਪਲਾਈਂਸ ਬਹੁਤ ਘੱਟ ਹੈ। ਹੁਣ ਮਾਲਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਕੋਲ 28 ਦਿਨ ਦਾ ਸਮਾਂ ਹੈ ਜੁਰਮਾਨਾ ਭਰਨ ਲਈ। ਜੇ ਪੈਸੇ ਨਾ ਭਰੇ ਗਏ ਤਾਂ ਇਹ ਕੇਸ ਨਿਆਂ ਮੰਤਰਾਲੇ ਨੂੰ ਭੇਜਿਆ ਜਾਵੇਗਾ। ਐਨੀਮਲ ਮੈਨੇਜਮੈਂਟ ਮੈਨੇਜਰ ਐਲੀ ਵੈਤੋਆ ਨੇ ਕਿਹਾ ਹੈ ਕਿ ਇਹ ਹਾਲਾਤ ਨਿਰਾਸ਼ਾਜਨਕ ਅਤੇ ਦਿਲ ਨੂੰ ਤੋੜਨ ਵਾਲੇ ਹਨ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਰਜਿਸਟ੍ਰੇਸ਼ਨ ਕੋਈ ਆਪਸ਼ਨ ਨਹੀਂ ਹੈ, ਇਹ ਕਾਨੂੰਨੀ ਲੋੜ ਹੈ। ਇਸ ਲਈ ਹੀ ਅਸੀਂ ਭਟਕਦੇ ਕੁੱਤਿਆਂ ਤੇ ਕਾਬੂ ਪਾਉਂਦੇ ਹਾਂ ਤੇ ਹਮਲਾ ਕਰਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕਾਰਵਾਈ ਕਰਦੇ ਹਾਂ। ਕੌਂਸਲ ਦੇ ਅਨੁਸਾਰ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤੇ ਹੀ ਜ਼ਿਆਦਾ ਤੰਗ ਕਰਦੇ ਹਨ ਤੇ ਗਲੀਆਂ ਦੇ ਵਿੱਚ ਭਟਕਦੇ ਵੀ ਰਹਿੰਦੇ ਹਨ। ਵੈਤੋਆ ਨੇ ਮਾਲਕਾਂ ਨੂੰ ਆਖਰੀ ਵਾਰ ਸਪਸ਼ਟ ਸੁਨੇਹਾ ਦਿੱਤਾ ਹੈ। ਇਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਹੁਣ ਰਹਿਮ ਨਹੀਂ ਕੀਤਾ ਜਾਵੇਗਾ। ਆਪਣੇ ਕੁੱਤਿਆਂ ਨੂੰ ਤੁਰੰਤ ਰਜਿਸਟਰ ਕਰਵਾਓ, ਨਹੀਂ ਤਾਂ ਨਤੀਜੇ ਭੁਗਤਣ ਲਈ ਤਿਆਰ ਰਹੋ।
ਆਕਲੈਂਡ ਤੋਂ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕੌਂਸਲ ਨੇ ਸਖਤ ਕਾਰਵਾਈ ਕੀਤੀ ਹੈ। ਜੀ ਹਾਂ, ਆਕਲੈਂਡ ਕੌਂਸਲ ਨੇ ਇੱਕ ਦਿਨ ਦੇ ਵਿੱਚ 6027 ਨੋਟਿਸ ਜਾਰੀ ਕਰ ਦਿੱਤੇ ਹਨ। ਇਹ ਨੋਟਿਸ ਉਹਨਾਂ ਮਾਲਕਾਂ ਨੂੰ ਭੇਜੇ ਗਏ ਹਨ ਜਿਨ੍ਹਾਂ ਨੇ ਕਈ ਵਾਰ ਚੇਤਾਵਨੀਆਂ ਦੇ ਬਾਵਜੂਦ ਆਪਣੇ ਕੁੱਤੇ ਰਜਿਸਟਰ ਨਹੀਂ ਕਰਵਾਏ। ਕੌਂਸਲ ਦੇ ਅੰਕੜਿਆਂ ਮੁਤਾਬਿਕ ਅਜੇ ਵੀ 29,000 ਤੋਂ ਵੱਧ ਕੁੱਤੇ ਰਜਿਸਟਰ ਨਹੀਂ ਹੋਏ ਹਨ। ਕਈ ਵਾਰ ਯਾਦ ਦਿਵਾਉਣ ਲਈ ਮੇਲ ਵੀ ਭੇਜੀ ਗਈ ਹੈ ਤੇ ਪੱਤਰ ਵੀ ਭੇਜੇ ਗਏ ਹਨ। ਮਿਆਦ ਵੀ 2 ਹਫ਼ਤਿਆਂ ਲਈ ਵਧਾ ਦਿੱਤੀ ਗਈ ਸੀ, ਪਰ ਫਿਰ ਵੀ ਕੰਪਲਾਈਂਸ ਬਹੁਤ ਘੱਟ ਹੈ। ਹੁਣ ਮਾਲਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਕੋਲ 28 ਦਿਨ ਦਾ ਸਮਾਂ ਹੈ ਜੁਰਮਾਨਾ ਭਰਨ ਲਈ। ਜੇ ਪੈਸੇ ਨਾ ਭਰੇ ਗਏ ਤਾਂ ਇਹ ਕੇਸ ਨਿਆਂ ਮੰਤਰਾਲੇ ਨੂੰ ਭੇਜਿਆ ਜਾਵੇਗਾ। ਐਨੀਮਲ ਮੈਨੇਜਮੈਂਟ ਮੈਨੇਜਰ ਐਲੀ ਵੈਤੋਆ ਨੇ ਕਿਹਾ ਹੈ ਕਿ ਇਹ ਹਾਲਾਤ ਨਿਰਾਸ਼ਾਜਨਕ ਅਤੇ ਦਿਲ ਨੂੰ ਤੋੜਨ ਵਾਲੇ ਹਨ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਰਜਿਸਟ੍ਰੇਸ਼ਨ ਕੋਈ ਆਪਸ਼ਨ ਨਹੀਂ ਹੈ, ਇਹ ਕਾਨੂੰਨੀ ਲੋੜ ਹੈ। ਇਸ ਲਈ ਹੀ ਅਸੀਂ ਭਟਕਦੇ ਕੁੱਤਿਆਂ ਤੇ ਕਾਬੂ ਪਾਉਂਦੇ ਹਾਂ ਤੇ ਹਮਲਾ ਕਰਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕਾਰਵਾਈ ਕਰਦੇ ਹਾਂ। ਕੌਂਸਲ ਦੇ ਅਨੁਸਾਰ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤੇ ਹੀ ਜ਼ਿਆਦਾ ਤੰਗ ਕਰਦੇ ਹਨ ਤੇ ਗਲੀਆਂ ਦੇ ਵਿੱਚ ਭਟਕਦੇ ਵੀ ਰਹਿੰਦੇ ਹਨ। ਵੈਤੋਆ ਨੇ ਮਾਲਕਾਂ ਨੂੰ ਆਖਰੀ ਵਾਰ ਸਪਸ਼ਟ ਸੁਨੇਹਾ ਦਿੱਤਾ ਹੈ। ਇਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਹੁਣ ਰਹਿਮ ਨਹੀਂ ਕੀਤਾ ਜਾਵੇਗਾ। ਆਪਣੇ ਕੁੱਤਿਆਂ ਨੂੰ ਤੁਰੰਤ ਰਜਿਸਟਰ ਕਰਵਾਓ, ਨਹੀਂ ਤਾਂ ਨਤੀਜੇ ਭੁਗਤਣ ਲਈ ਤਿਆਰ ਰਹੋ। ਆਕਲੈਂਡ ਤੋਂ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕੌਂਸਲ ਨੇ ਸਖਤ ਕਾਰਵਾਈ ਕੀਤੀ ਹੈ। ਜੀ ਹਾਂ, ਆਕਲੈਂਡ ਕੌਂਸਲ ਨੇ ਇੱਕ ਦਿਨ ਦੇ ਵਿੱਚ 6027 ਨੋਟਿਸ ਜਾਰੀ ਕਰ ਦਿੱਤੇ ਹਨ। ਇਹ ਨੋਟਿਸ ਉਹਨਾਂ ਮਾਲਕਾਂ ਨੂੰ ਭੇਜੇ ਗਏ ਹਨ ਜਿਨ੍ਹਾਂ ਨੇ ਕਈ ਵਾਰ ਚੇਤਾਵਨੀਆਂ ਦੇ ਬਾਵਜੂਦ ਆਪਣੇ ਕੁੱਤੇ ਰਜਿਸਟਰ ਨਹੀਂ ਕਰਵਾਏ। ਕੌਂਸਲ ਦੇ ਅੰਕੜਿਆਂ ਮੁਤਾਬਿਕ ਅਜੇ ਵੀ 29,000 ਤੋਂ ਵੱਧ ਕੁੱਤੇ ਰਜਿਸਟਰ ਨਹੀਂ ਹੋਏ ਹਨ। ਕਈ ਵਾਰ ਯਾਦ ਦਿਵਾਉਣ ਲਈ ਮੇਲ ਵੀ ਭੇਜੀ ਗਈ ਹੈ ਤੇ ਪੱਤਰ ਵੀ ਭੇਜੇ ਗਏ ਹਨ। ਮਿਆਦ ਵੀ 2 ਹਫ਼ਤਿਆਂ ਲਈ ਵਧਾ ਦਿੱਤੀ ਗਈ ਸੀ, ਪਰ ਫਿਰ ਵੀ ਕੰਪਲਾਈਂਸ ਬਹੁਤ ਘੱਟ ਹੈ। ਹੁਣ ਮਾਲਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਕੋਲ 28 ਦਿਨ ਦਾ ਸਮਾਂ ਹੈ ਜੁਰਮਾਨਾ ਭਰਨ ਲਈ। ਜੇ ਪੈਸੇ ਨਾ ਭਰੇ ਗਏ ਤਾਂ ਇਹ ਕੇਸ ਨਿਆਂ ਮੰਤਰਾਲੇ ਨੂੰ ਭੇਜਿਆ ਜਾਵੇਗਾ। ਐਨੀਮਲ ਮੈਨੇਜਮੈਂਟ ਮੈਨੇਜਰ ਐਲੀ ਵੈਤੋਆ ਨੇ ਕਿਹਾ ਹੈ ਕਿ ਇਹ ਹਾਲਾਤ ਨਿਰਾਸ਼ਾਜਨਕ ਅਤੇ ਦਿਲ ਨੂੰ ਤੋੜਨ ਵਾਲੇ ਹਨ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਰਜਿਸਟ੍ਰੇਸ਼ਨ ਕੋਈ ਆਪਸ਼ਨ ਨਹੀਂ ਹੈ, ਇਹ ਕਾਨੂੰਨੀ ਲੋੜ ਹੈ। ਇਸ ਲਈ ਹੀ ਅਸੀਂ ਭਟਕਦੇ ਕੁੱਤਿਆਂ ਤੇ ਕਾਬੂ ਪਾਉਂਦੇ ਹਾਂ ਤੇ ਹਮਲਾ ਕਰਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕਾਰਵਾਈ ਕਰਦੇ ਹਾਂ। ਕੌਂਸਲ ਦੇ ਅਨੁਸਾਰ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤੇ ਹੀ ਜ਼ਿਆਦਾ ਤੰਗ ਕਰਦੇ ਹਨ ਤੇ ਗਲੀਆਂ ਦੇ ਵਿੱਚ ਭਟਕਦੇ ਵੀ ਰਹਿੰਦੇ ਹਨ। ਵੈਤੋਆ ਨੇ ਮਾਲਕਾਂ ਨੂੰ ਆਖਰੀ ਵਾਰ ਸਪਸ਼ਟ ਸੁਨੇਹਾ ਦਿੱਤਾ ਹੈ। ਇਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਹੁਣ ਰਹਿਮ ਨਹੀਂ ਕੀਤਾ ਜਾਵੇਗਾ। ਆਪਣੇ ਕੁੱਤਿਆਂ ਨੂੰ ਤੁਰੰਤ ਰਜਿਸਟਰ ਕਰਵਾਓ, ਨਹੀਂ ਤਾਂ ਨਤੀਜੇ ਭੁਗਤਣ ਲਈ ਤਿਆਰ ਰਹੋ।
ਆਕਲੈਂਡ ਤੋਂ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕੌਂਸਲ ਨੇ ਸਖਤ ਕਾਰਵਾਈ ਕੀਤੀ ਹੈ। ਜੀ ਹਾਂ, ਆਕਲੈਂਡ ਕੌਂਸਲ ਨੇ ਇੱਕ ਦਿਨ ਦੇ ਵਿੱਚ 6027 ਨੋਟਿਸ ਜਾਰੀ ਕਰ ਦਿੱਤੇ ਹਨ। ਇਹ ਨੋਟਿਸ ਉਹਨਾਂ ਮਾਲਕਾਂ ਨੂੰ ਭੇਜੇ ਗਏ ਹਨ ਜਿਨ੍ਹਾਂ ਨੇ ਕਈ ਵਾਰ ਚੇਤਾਵਨੀਆਂ ਦੇ ਬਾਵਜੂਦ ਆਪਣੇ ਕੁੱਤੇ ਰਜਿਸਟਰ ਨਹੀਂ ਕਰਵਾਏ। ਕੌਂਸਲ ਦੇ ਅੰਕੜਿਆਂ ਮੁਤਾਬਿਕ ਅਜੇ ਵੀ 29,000 ਤੋਂ ਵੱਧ ਕੁੱਤੇ ਰਜਿਸਟਰ ਨਹੀਂ ਹੋਏ ਹਨ। ਕਈ ਵਾਰ ਯਾਦ ਦਿਵਾਉਣ ਲਈ ਮੇਲ ਵੀ ਭੇਜੀ ਗਈ ਹੈ ਤੇ ਪੱਤਰ ਵੀ ਭੇਜੇ ਗਏ ਹਨ। ਮਿਆਦ ਵੀ 2 ਹਫ਼ਤਿਆਂ ਲਈ ਵਧਾ ਦਿੱਤੀ ਗਈ ਸੀ, ਪਰ ਫਿਰ ਵੀ ਕੰਪਲਾਈਂਸ ਬਹੁਤ ਘੱਟ ਹੈ। ਹੁਣ ਮਾਲਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਕੋਲ 28 ਦਿਨ ਦਾ ਸਮਾਂ ਹੈ ਜੁਰਮਾਨਾ ਭਰਨ ਲਈ। ਜੇ ਪੈਸੇ ਨਾ ਭਰੇ ਗਏ ਤਾਂ ਇਹ ਕੇਸ ਨਿਆਂ ਮੰਤਰਾਲੇ ਨੂੰ ਭੇਜਿਆ ਜਾਵੇਗਾ। ਐਨੀਮਲ ਮੈਨੇਜਮੈਂਟ ਮੈਨੇਜਰ ਐਲੀ ਵੈਤੋਆ ਨੇ ਕਿਹਾ ਹੈ ਕਿ ਇਹ ਹਾਲਾਤ ਨਿਰਾਸ਼ਾਜਨਕ ਅਤੇ ਦਿਲ ਨੂੰ ਤੋੜਨ ਵਾਲੇ ਹਨ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਰਜਿਸਟ੍ਰੇਸ਼ਨ ਕੋਈ ਆਪਸ਼ਨ ਨਹੀਂ ਹੈ, ਇਹ ਕਾਨੂੰਨੀ ਲੋੜ ਹੈ। ਇਸ ਲਈ ਹੀ ਅਸੀਂ ਭਟਕਦੇ ਕੁੱਤਿਆਂ ਤੇ ਕਾਬੂ ਪਾਉਂਦੇ ਹਾਂ ਤੇ ਹਮਲਾ ਕਰਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕਾਰਵਾਈ ਕਰਦੇ ਹਾਂ। ਕੌਂਸਲ ਦੇ ਅਨੁਸਾਰ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤੇ ਹੀ ਜ਼ਿਆਦਾ ਤੰਗ ਕਰਦੇ ਹਨ ਤੇ ਗਲੀਆਂ ਦੇ ਵਿੱਚ ਭਟਕਦੇ ਵੀ ਰਹਿੰਦੇ ਹਨ। ਵੈਤੋਆ ਨੇ ਮਾਲਕਾਂ ਨੂੰ ਆਖਰੀ ਵਾਰ ਸਪਸ਼ਟ ਸੁਨੇਹਾ ਦਿੱਤਾ ਹੈ। ਇਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਹੁਣ ਰਹਿਮ ਨਹੀਂ ਕੀਤਾ ਜਾਵੇਗਾ। ਆਪਣੇ ਕੁੱਤਿਆਂ ਨੂੰ ਤੁਰੰਤ ਰਜਿਸਟਰ ਕਰਵਾਓ, ਨਹੀਂ ਤਾਂ ਨਤੀਜੇ ਭੁਗਤਣ ਲਈ ਤਿਆਰ ਰਹੋ। ਆਕਲੈਂਡ ਤੋਂ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕੌਂਸਲ ਨੇ ਸਖਤ ਕਾਰਵਾਈ ਕੀਤੀ ਹੈ। ਜੀ ਹਾਂ, ਆਕਲੈਂਡ ਕੌਂਸਲ ਨੇ ਇੱਕ ਦਿਨ ਦੇ ਵਿੱਚ 6027 ਨੋਟਿਸ ਜਾਰੀ ਕਰ ਦਿੱਤੇ ਹਨ। ਇਹ ਨੋਟਿਸ ਉਹਨਾਂ ਮਾਲਕਾਂ ਨੂੰ ਭੇਜੇ ਗਏ ਹਨ ਜਿਨ੍ਹਾਂ ਨੇ ਕਈ ਵਾਰ ਚੇਤਾਵਨੀਆਂ ਦੇ ਬਾਵਜੂਦ ਆਪਣੇ ਕੁੱਤੇ ਰਜਿਸਟਰ ਨਹੀਂ ਕਰਵਾਏ। ਕੌਂਸਲ ਦੇ ਅੰਕੜਿਆਂ ਮੁਤਾਬਿਕ ਅਜੇ ਵੀ 29,000 ਤੋਂ ਵੱਧ ਕੁੱਤੇ ਰਜਿਸਟਰ ਨਹੀਂ ਹੋਏ ਹਨ। ਕਈ ਵਾਰ ਯਾਦ ਦਿਵਾਉਣ ਲਈ ਮੇਲ ਵੀ ਭੇਜੀ ਗਈ ਹੈ ਤੇ ਪੱਤਰ ਵੀ ਭੇਜੇ ਗਏ ਹਨ। ਮਿਆਦ ਵੀ 2 ਹਫ਼ਤਿਆਂ ਲਈ ਵਧਾ ਦਿੱਤੀ ਗਈ ਸੀ, ਪਰ ਫਿਰ ਵੀ ਕੰਪਲਾਈਂਸ ਬਹੁਤ ਘੱਟ ਹੈ। ਹੁਣ ਮਾਲਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਕੋਲ 28 ਦਿਨ ਦਾ ਸਮਾਂ ਹੈ ਜੁਰਮਾਨਾ ਭਰਨ ਲਈ। ਜੇ ਪੈਸੇ ਨਾ ਭਰੇ ਗਏ ਤਾਂ ਇਹ ਕੇਸ ਨਿਆਂ ਮੰਤਰਾਲੇ ਨੂੰ ਭੇਜਿਆ ਜਾਵੇਗਾ। ਐਨੀਮਲ ਮੈਨੇਜਮੈਂਟ ਮੈਨੇਜਰ ਐਲੀ ਵੈਤੋਆ ਨੇ ਕਿਹਾ ਹੈ ਕਿ ਇਹ ਹਾਲਾਤ ਨਿਰਾਸ਼ਾਜਨਕ ਅਤੇ ਦਿਲ ਨੂੰ ਤੋੜਨ ਵਾਲੇ ਹਨ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਰਜਿਸਟ੍ਰੇਸ਼ਨ ਕੋਈ ਆਪਸ਼ਨ ਨਹੀਂ ਹੈ, ਇਹ ਕਾਨੂੰਨੀ ਲੋੜ ਹੈ। ਇਸ ਲਈ ਹੀ ਅਸੀਂ ਭਟਕਦੇ ਕੁੱਤਿਆਂ ਤੇ ਕਾਬੂ ਪਾਉਂਦੇ ਹਾਂ ਤੇ ਹਮਲਾ ਕਰਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕਾਰਵਾਈ ਕਰਦੇ ਹਾਂ। ਕੌਂਸਲ ਦੇ ਅਨੁਸਾਰ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤੇ ਹੀ ਜ਼ਿਆਦਾ ਤੰਗ ਕਰਦੇ ਹਨ ਤੇ ਗਲੀਆਂ ਦੇ ਵਿੱਚ ਭਟਕਦੇ ਵੀ ਰਹਿੰਦੇ ਹਨ। ਵੈਤੋਆ ਨੇ ਮਾਲਕਾਂ ਨੂੰ ਆਖਰੀ ਵਾਰ ਸਪਸ਼ਟ ਸੁਨੇਹਾ ਦਿੱਤਾ ਹੈ। ਇਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਹੁਣ ਰਹਿਮ ਨਹੀਂ ਕੀਤਾ ਜਾਵੇਗਾ। ਆਪਣੇ ਕੁੱਤਿਆਂ ਨੂੰ ਤੁਰੰਤ ਰਜਿਸਟਰ ਕਰਵਾਓ, ਨਹੀਂ ਤਾਂ ਨਤੀਜੇ ਭੁਗਤਣ ਲਈ ਤਿਆਰ ਰਹੋ।
ਆਕਲੈਂਡ ਤੋਂ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕੌਂਸਲ ਨੇ ਸਖਤ ਕਾਰਵਾਈ ਕੀਤੀ ਹੈ। ਜੀ ਹਾਂ, ਆਕਲੈਂਡ ਕੌਂਸਲ ਨੇ ਇੱਕ ਦਿਨ ਦੇ ਵਿੱਚ 6027 ਨੋਟਿਸ ਜਾਰੀ ਕਰ ਦਿੱਤੇ ਹਨ। ਇਹ ਨੋਟਿਸ ਉਹਨਾਂ ਮਾਲਕਾਂ ਨੂੰ ਭੇਜੇ ਗਏ ਹਨ ਜਿਨ੍ਹਾਂ ਨੇ ਕਈ ਵਾਰ ਚੇਤਾਵਨੀਆਂ ਦੇ ਬਾਵਜੂਦ ਆਪਣੇ ਕੁੱਤੇ ਰਜਿਸਟਰ ਨਹੀਂ ਕਰਵਾਏ। ਕੌਂਸਲ ਦੇ ਅੰਕੜਿਆਂ ਮੁਤਾਬਿਕ ਅਜੇ ਵੀ 29,000 ਤੋਂ ਵੱਧ ਕੁੱਤੇ ਰਜਿਸਟਰ ਨਹੀਂ ਹੋਏ ਹਨ। ਕਈ ਵਾਰ ਯਾਦ ਦਿਵਾਉਣ ਲਈ ਮੇਲ ਵੀ ਭੇਜੀ ਗਈ ਹੈ ਤੇ ਪੱਤਰ ਵੀ ਭੇਜੇ ਗਏ ਹਨ। ਮਿਆਦ ਵੀ 2 ਹਫ਼ਤਿਆਂ ਲਈ ਵਧਾ ਦਿੱਤੀ ਗਈ ਸੀ, ਪਰ ਫਿਰ ਵੀ ਕੰਪਲਾਈਂਸ ਬਹੁਤ ਘੱਟ ਹੈ। ਹੁਣ ਮਾਲਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਕੋਲ 28 ਦਿਨ ਦਾ ਸਮਾਂ ਹੈ ਜੁਰਮਾਨਾ ਭਰਨ ਲਈ। ਜੇ ਪੈਸੇ ਨਾ ਭਰੇ ਗਏ ਤਾਂ ਇਹ ਕੇਸ ਨਿਆਂ ਮੰਤਰਾਲੇ ਨੂੰ ਭੇਜਿਆ ਜਾਵੇਗਾ। ਐਨੀਮਲ ਮੈਨੇਜਮੈਂਟ ਮੈਨੇਜਰ ਐਲੀ ਵੈਤੋਆ ਨੇ ਕਿਹਾ ਹੈ ਕਿ ਇਹ ਹਾਲਾਤ ਨਿਰਾਸ਼ਾਜਨਕ ਅਤੇ ਦਿਲ ਨੂੰ ਤੋੜਨ ਵਾਲੇ ਹਨ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਰਜਿਸਟ੍ਰੇਸ਼ਨ ਕੋਈ ਆਪਸ਼ਨ ਨਹੀਂ ਹੈ, ਇਹ ਕਾਨੂੰਨੀ ਲੋੜ ਹੈ। ਇਸ ਲਈ ਹੀ ਅਸੀਂ ਭਟਕਦੇ ਕੁੱਤਿਆਂ ਤੇ ਕਾਬੂ ਪਾਉਂਦੇ ਹਾਂ ਤੇ ਹਮਲਾ ਕਰਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕਾਰਵਾਈ ਕਰਦੇ ਹਾਂ। ਕੌਂਸਲ ਦੇ ਅਨੁਸਾਰ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤੇ ਹੀ ਜ਼ਿਆਦਾ ਤੰਗ ਕਰਦੇ ਹਨ ਤੇ ਗਲੀਆਂ ਦੇ ਵਿੱਚ ਭਟਕਦੇ ਵੀ ਰਹਿੰਦੇ ਹਨ। ਵੈਤੋਆ ਨੇ ਮਾਲਕਾਂ ਨੂੰ ਆਖਰੀ ਵਾਰ ਸਪਸ਼ਟ ਸੁਨੇਹਾ ਦਿੱਤਾ ਹੈ। ਇਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਹੁਣ ਰਹਿਮ ਨਹੀਂ ਕੀਤਾ ਜਾਵੇਗਾ। ਆਪਣੇ ਕੁੱਤਿਆਂ ਨੂੰ ਤੁਰੰਤ ਰਜਿਸਟਰ ਕਰਵਾਓ, ਨਹੀਂ ਤਾਂ ਨਤੀਜੇ ਭੁਗਤਣ ਲਈ ਤਿਆਰ ਰਹੋ। ਆਕਲੈਂਡ ਤੋਂ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ। ਦਰਅਸਲ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕੌਂਸਲ ਨੇ ਸਖਤ ਕਾਰਵਾਈ ਕੀਤੀ ਹੈ। ਜੀ ਹਾਂ, ਆਕਲੈਂਡ ਕੌਂਸਲ ਨੇ ਇੱਕ ਦਿਨ ਦੇ ਵਿੱਚ 6027 ਨੋਟਿਸ ਜਾਰੀ ਕਰ ਦਿੱਤੇ ਹਨ। ਇਹ ਨੋਟਿਸ ਉਹਨਾਂ ਮਾਲਕਾਂ ਨੂੰ ਭੇਜੇ ਗਏ ਹਨ ਜਿਨ੍ਹਾਂ ਨੇ ਕਈ ਵਾਰ ਚੇਤਾਵਨੀਆਂ ਦੇ ਬਾਵਜੂਦ ਆਪਣੇ ਕੁੱਤੇ ਰਜਿਸਟਰ ਨਹੀਂ ਕਰਵਾਏ। ਕੌਂਸਲ ਦੇ ਅੰਕੜਿਆਂ ਮੁਤਾਬਿਕ ਅਜੇ ਵੀ 29,000 ਤੋਂ ਵੱਧ ਕੁੱਤੇ ਰਜਿਸਟਰ ਨਹੀਂ ਹੋਏ ਹਨ। ਕਈ ਵਾਰ ਯਾਦ ਦਿਵਾਉਣ ਲਈ ਮੇਲ ਵੀ ਭੇਜੀ ਗਈ ਹੈ ਤੇ ਪੱਤਰ ਵੀ ਭੇਜੇ ਗਏ ਹਨ। ਮਿਆਦ ਵੀ 2 ਹਫ਼ਤਿਆਂ ਲਈ ਵਧਾ ਦਿੱਤੀ ਗਈ ਸੀ, ਪਰ ਫਿਰ ਵੀ ਕੰਪਲਾਈਂਸ ਬਹੁਤ ਘੱਟ ਹੈ। ਹੁਣ ਮਾਲਕਾਂ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਉਹਨਾਂ ਕੋਲ 28 ਦਿਨ ਦਾ ਸਮਾਂ ਹੈ ਜੁਰਮਾਨਾ ਭਰਨ ਲਈ। ਜੇ ਪੈਸੇ ਨਾ ਭਰੇ ਗਏ ਤਾਂ ਇਹ ਕੇਸ ਨਿਆਂ ਮੰਤਰਾਲੇ ਨੂੰ ਭੇਜਿਆ ਜਾਵੇਗਾ। ਐਨੀਮਲ ਮੈਨੇਜਮੈਂਟ ਮੈਨੇਜਰ ਐਲੀ ਵੈਤੋਆ ਨੇ ਕਿਹਾ ਹੈ ਕਿ ਇਹ ਹਾਲਾਤ ਨਿਰਾਸ਼ਾਜਨਕ ਅਤੇ ਦਿਲ ਨੂੰ ਤੋੜਨ ਵਾਲੇ ਹਨ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਰਜਿਸਟ੍ਰੇਸ਼ਨ ਕੋਈ ਆਪਸ਼ਨ ਨਹੀਂ ਹੈ, ਇਹ ਕਾਨੂੰਨੀ ਲੋੜ ਹੈ। ਇਸ ਲਈ ਹੀ ਅਸੀਂ ਭਟਕਦੇ ਕੁੱਤਿਆਂ ਤੇ ਕਾਬੂ ਪਾਉਂਦੇ ਹਾਂ ਤੇ ਹਮਲਾ ਕਰਨ ਵਾਲੇ ਕੁੱਤਿਆਂ ਦੇ ਮਾਲਕਾਂ ਖਿਲਾਫ ਕਾਰਵਾਈ ਕਰਦੇ ਹਾਂ। ਕੌਂਸਲ ਦੇ ਅਨੁਸਾਰ ਬਿਨਾਂ ਰਜਿਸਟ੍ਰੇਸ਼ਨ ਵਾਲੇ ਕੁੱਤੇ ਹੀ ਜ਼ਿਆਦਾ ਤੰਗ ਕਰਦੇ ਹਨ ਤੇ ਗਲੀਆਂ ਦੇ ਵਿੱਚ ਭਟਕਦੇ ਵੀ ਰਹਿੰਦੇ ਹਨ। ਵੈਤੋਆ ਨੇ ਮਾਲਕਾਂ ਨੂੰ ਆਖਰੀ ਵਾਰ ਸਪਸ਼ਟ ਸੁਨੇਹਾ ਦਿੱਤਾ ਹੈ। ਇਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਹੁਣ ਰਹਿਮ ਨਹੀਂ ਕੀਤਾ ਜਾਵੇਗਾ। ਆਪਣੇ ਕੁੱਤਿਆਂ ਨੂੰ ਤੁਰੰਤ ਰਜਿਸਟਰ ਕਰਵਾਓ, ਨਹੀਂ ਤਾਂ ਨਤੀਜੇ ਭੁਗਤਣ ਲਈ ਤਿਆਰ ਰਹੋ।